ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਉਹਨਾਂ ਦੇ ਹਮਲਾ ਕੀਤਾ ਸਾਡੇ ਤੇ। ਹਾਲਾਂਕਿ ਅਸੀਂ ਢਾਈ ਸਾਲ ਤੋਂ ਇਹਨਾਂ ਤੋਂ ਬਹੁਤ ਪਰੇਸ਼ਾਨ ਹੈਗੇ ਆ ਕਿ ਸਾਨੂੰ ਹਰ ਛੇ ਮਹੀਨੇ ਬਾਅਦ ਧਰਨਾ ਲਾਉਂਦੇ ਆ ਅਸੀਂ, ਫੇਰ ਤਨਖਾਹ ਮਿਲਦੀ ਹੈ। ਜਿਹੜਾ ਮਾਣ ਭੱਤਾ ਨਗੂਣਾ ਜਾਂ ਉਹ ਵੀ ਧਰਨੇ ਬਿਨਾਂ ਇਹਨਾਂ ਨੇ ਅੱਜ ਤੱਕ ਨਹੀਂ ਦਿੱਤਾ, ਜਿਹੜੇ ਕਹਿੰਦੇ ਸੀ ਅਸੀਂ ਆਮ ਲੋਕਾਂ ਦੀ ਸਰਕਾਰ ਹੈ। ਹੁਣ ਜਿਹੜਾ ਸਰਕਾਰ ਨੇ ਮੇਰੇ ਤੇ ਟਾਰਗੇਟ ਕੀਤਾ, ਮੇਰੇ ਤੇ ਹਮਲਾ ਕੀਤਾ ਹੈ ਕਿ ਬੇਸਲੈਸ ਗੱਲਾਂ ਕਰਕੇ, ਆਧਾਰਹੀਨ ਗੱਲਾਂ ਕਰਕੇ ਮੇਰੀ ਜਿਹੜੀਆਂ ਸੇਵਾਵਾਂ ਖਤਮ ਕਰਤੀਆਂ। ਜੇ ਤਾਂ ਤੁਸੀਂ ਆਂਗਣਵਾੜੀ ਵਰਕਰਾਂ ਇਹਨਾਂ ਵਾਸਤੇ ਵੋਟਾਂ ਮੰਗੋ, ਘੱਗਰੇ ਪਾ ਕੇ ਜਾਗੋਆਂ ਕੱਢਦੀਆਂ, ਠੀਕ ਹੈ, ਫੇਰ ਤਾਂ ਸਾਰਾ ਕੁਝ ਸਹੀ ਹੈ। ਜੇ ਤੁਸੀਂ ਹੋਰ ਕਿਸੇ ਪਾਰਟੀ ਦੇ ਪਲੇਟਫਾਰਮ ਤੇ ਕੰਮ ਕਰੋਗੇ, ਇਹਨਾਂ ਤੋਂ ਬਰਦਾਸ਼ਤ ਨਹੀਂ ਹੁੰਦਾ। ਦੇਖੋ, ਇੱਕ ਘਟੀਆ ਸਰਕਾਰ ਹੈ। ਜੇ ਇਹਨਾਂ ਦਾ ਬੌਸ ਜੇਲ੍ਹ ਦੇ ਵਿੱਚ ਬੈਠਾ, ਉਹਦੇ ਲਈ ਤਾਂ ਇਹ ਤਾੜੀਆਂ ਮਾਰਦੇ ਆ, ਧਰਨੇ ਪ੍ਰਦਰਸ਼ਨ ਕਰਦੇ ਆ ਜਾ ਕੇ, ਬਹੁਤ ਧੱਕਾ ਹੋਇਆ, ਠੀਕ ਹੈ। ਪਰ ਆਪ ਇਹ ਲੋਕਾਂ ਨਾਲ ਕੀ ਕਰ ਰਹੇ ਆ? ਇਹਨਾਂ ਦਾ ਤਾਂ ਦੋਗਲਾ ਕਰਤਾਰ ਹੈ ਇਹਨਾਂ ਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਨਾ। ਤੇ ਅੱਜ ਫਰੀਦਕੋਟ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਆਂਗਣਵਾੜੀ ਵਰਕਰਸ ਇਕੱਠੇ ਹੋਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿਉਂਕਿ ਜਿਹੜੇ ਸਮਾਜਿਕ ਸੁਰੱਖਿਆ ਮੰਤਰੀ ਨੇ ਬਲਜੀਤ ਕੌਰ, ਤਾਂ ਉਹਨਾਂ ਦੇ ਜਿਹੜੀ ਨਿੱਜੀ ਰਿਹਾਇਸ਼ ਦੇ ਬਾਹਰ ਜਿਹੜਾ ਅੱਜ ਧਰਨਾ ਲਗਾਇਆ ਗਿਆ ਹੈ, ਤਾਂ ਕੌਮੀ ਪ੍ਰਧਾਨ ਹਰਗੋਬਿੰਦ ਕੌਰ ਖੁਦ ਇੱਥੇ ਪਹੁੰਚੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਫਰੀਦਕੋਟ ਦੀਆਂ। ਦੇਖ ਸਕਦੇ ਹੋ ਤੁਸੀਂ ਕਿੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਆਂਗਣਵਾੜੀ ਜਿਹੜੀਆਂ ਵਰਕਰਾਂ ਨੇ ਉਹ ਪਹੁੰਚੀਆਂ ਨੇ। ਲੰਮੀਆਂ ਜਿਹੜੀਆਂ ਗਲੀਆਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਉਹਨਾਂ ਵੱਲੋਂ ਅੱਜ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਤਾਂ ਗੱਲਬਾਤ ਆਪਾਂ ਹਰਗੋਬਿੰਦ ਕੌਰ ਦੇ ਨਾਲ ਵੀ ਕਰਾਂਗੇ ਕਿਉਂਕਿ ਜਿਹੜਾ ਉਹ ਅੱਜ ਇੱਥੇ ਖੁਦ ਕੌਮੀ ਪ੍ਰਧਾਨ ਵਜੋਂ ਪਹੁੰਚੇ ਹੋਏ ਨੇ। ਤਾਂ ਅੱਜ ਉਹਨਾਂ ਵੱਲੋਂ ਜਿਹੜਾ ਆਪਣੀਆਂ ਮੰਗਾਂ ਦੇ ਆਧਾਰ ਤੇ ਇੱਥੇ ਜਿਹੜਾ ਪ੍ਰੋਟੈਸਟ ਕਿਹਾ ਜਾ ਰਿਹਾ ਕੀਤਾ। ਗੱਲਬਾਤ ਕਰਦੇ ਹਾਂ। ਤਾਂ ਕੀ ਨਾਂ ਜੀ
ਹਰਗੋਬਿੰਦ ਕੌਰ।
ਹਰਗੋਬਿੰਦ ਜੀ, ਅੱਜ ਕੀ ਲੋੜ ਪੈ ਗਈ ਤੁਹਾਨੂੰ ਫਰੀਦਕੋਟ ਦੇ ਵਿੱਚ ਐਡਾ ਵੱਡਾ ਪ੍ਰੋਟੈਸਟ ਕਰਨ?
ਹਾਂਜੀ, ਜਿਹੜਾ ਅਸੀਂ ਅੱਜ ਜਿਹੜਾ ਫਰੀਦਕੋਟ ਦੇ ਵਿੱਚ ਧਰਨਾ ਪ੍ਰਦਰਸ਼ਨ ਕਰ ਰਹੇ ਹੈਗੇ ਆ, ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਉਹਨਾਂ ਦੇ ਹਮਲਾ ਕੀਤਾ ਸਾਡੇ ਤੇ। ਹਾਲਾਂਕਿ ਅਸੀਂ ਢਾਈ ਸਾਲ ਤੋਂ ਇਹਨਾਂ ਤੋਂ ਬਹੁਤ ਪਰੇਸ਼ਾਨ ਹੈਗੇ ਆ ਕਿ ਸਾਨੂੰ ਹਰ ਛੇ ਮਹੀਨੇ ਬਾਅਦ ਧਰਨਾ ਲਾਉਂਦੇ ਆ ਅਸੀਂ, ਫੇਰ ਤਨਖਾਹ ਮਿਲਦੀ ਹੈ। ਜਿਹੜਾ ਮਾਣ ਭੱਤਾ ਨਗੂਣਾ ਜਾਂ ਉਹ ਵੀ ਧਰਨੇ ਬਿਨਾਂ ਇਹਨਾਂ ਨੇ ਅੱਜ ਤੱਕ ਨਹੀਂ ਦਿੱਤਾ, ਜਿਹੜੇ ਕਹਿੰਦੇ ਸੀ ਅਸੀਂ ਆਮ ਲੋਕਾਂ ਦੀ ਸਰਕਾਰ ਹੈ। ਇਹ ਤਨਖਾਹਾਂ ਤੋਂ ਲੋਕਾਂ ਨੂੰ ਔਖੇ ਕਰਤਾ ਇਹਨਾਂ ਨੇ। ਸੋ ਪਹਿਲਾਂ ਤਾਂ ਅਸੀਂ ਉਹ ਲੜਦੀਆਂ ਸੀ, ਹੁਣ ਜਿਹੜਾ ਸਰਕਾਰ ਨੇ ਮੇਰੇ ਤੇ ਟਾਰਗੇਟ ਕੀਤਾ, ਮੇਰੇ ਤੇ ਹਮਲਾ ਕੀਤਾ ਹੈ ਕਿ ਬੇਸਲੈਸ ਗੱਲਾਂ ਕਰਕੇ, ਆਧਾਰਹੀਨ ਗੱਲਾਂ ਕਰਕੇ ਮੇਰੀ ਜਿਹੜੀਆਂ ਸੇਵਾਵਾਂ ਖਤਮ ਕਰਤੀਆਂ, ਤੇ ਉਹਦੇ ਖਿਲਾਫ ਤੇ ਆਪਦੀਆਂ ਮੰਗਾਂ ਦੇ ਹੱਕ ਦੇ ਵਿੱਚ ਅਸੀਂ ਇਹ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ। ਬਲਜੀਤ ਕੌਰ ਮੰਤਰੀ, ਉਹਨਾਂ ਦੇ ਘਰ ਦੇ ਸਾਹਮਣੇ ਅਸੀਂ ਇਹ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ।
ਸੇਵਾਵਾਂ ਤੁਹਾਡੀਆਂ ਖਤਮ ਕਰਨ ਦੀ ਉਹਨਾਂ ਨੂੰ ਕਿਉਂ ਲੋੜ ਪੈ ਗਈ? ਜਾਂ ਇਹ ਹੋ ਸਕਦਾ ਤੁਸੀਂ ਜਿਹੜੀ ਰਾਜਨੀਤੀ ਦੇ ਵਿੱਚ ਖੁਦ ਆ ਗਏ ਹੋ, ਸ਼੍ਰੋਮਣੀ ਅਕਾਲੀ ਦਲ ਨੂੰ ਜੁਆਇਨ ਕਰ ਲਿਆ ਇਸ ਕਰਕੇ, ਜਾਂ ਕੋਈ ਹੋਰ ਕਾਰਨ ਹੈ?
ਬਿਲਕੁਲ, ਇਹ ਇਹਦਾ ਇੱਕ ਇਹ ਕਹਿ ਲਓ ਵੀ ਸਿੱਧਾ ਕਾਰਨ ਤਾਂ ਇਹੀ ਹੈਗਾ ਕਿ ਜਿਹੜੀ ਮੇਰੀ ਆਵਾਜ਼ ਆ ਉਹਨੂੰ ਬੰਦ ਕੀਤਾ ਜਾਵੇ, ਜਾਂ ਮੈਂ ਜਿਹੜਾ ਰਾਜਨੀਤੀ ਦੇ ਵਿੱਚ ਗਈ ਆ ਕਿਉਂਕਿ ਮੈਂ ਹਾਈ ਲੈਵਲ ਲੈਵਲ ਦੀ ਰਾਜਨੀਤੀ 'ਚ ਗਈ ਹਾਂ। ਨਹੀਂ, ਕੋਈ ਆਂਗਣਵਾੜੀ ਵਰਕਰ ਨੂੰ ਕੋਈ ਬੰਦਿਸ਼ ਹੀ ਨਹੀਂ ਹੈਗੀ ਕਿਸੇ ਨੂੰ ਵੀ। ਹਰ ਕੋਈ ਆਂਗਣਵਾੜੀ ਵਰਕਰ ਆਜ਼ਾਦ ਹੈਗੀ ਹੈ। ਕੋਈ ਕੰਮ ਕਰੇ ਅਕਾਲੀ ਦਲ ਨਾਲ ਕੰਮ ਕਰੇ, ਕੋਈ ਕਾਂਗਰਸ ਨਾਲ ਕੰਮ ਕਰੇ, ਕੋਈ ਜਿੱਥੇ ਵੀ ਉਹਦਾ ਮਨ ਕਰਦਾ ਕਰੇ। ਪਰ ਇਹ ਇਕੱਲੀ ਸਰਕਾਰ ਇਹੋ ਜਿਹੀ ਹੈ, ਪਿਛਲੀਆਂ ਸਰਕਾਰਾਂ ਨੇ ਤੀਹ ਸਾਲ 'ਚ ਕਦੇ ਨਹੀਂ ਕੀਤਾ। ਬਹੁਤ ਸਾਰੀਆਂ ਆਂਗਣਵਾੜੀ ਵਰਕਰ ਮੈਂਬਰ ਹੈ, ਸਰਪੰਚ ਹੈ, ਕਈ ਪਾਰਟੀਆਂ ਦੀਆਂ ਜਿਹੜੀਆਂ ਅਹੁਦੇਦਾਰ ਵੀ ਹੈ। ਹੁਣ ਆਮ ਆਦਮੀ ਪਾਰਟੀ ਦੀਆਂ ਜ਼ਿਲ੍ਹਾ ਪ੍ਰਧਾਨ ਵੀ ਹੈਗੀਆਂ ਆਂਗਣਵਾੜੀ ਵਰਕਰਾਂ, ਠੀਕ ਹੈ, ਪਰ ਉਹਨਾਂ ਨੂੰ ਇਹਨਾਂ ਨੇ ਕੁਝ ਨਹੀਂ ਕਿਹਾ। ਜਿਹੜਾ ਜੇ ਤਾਂ ਤੁਸੀਂ ਆਂਗਣਵਾੜੀ ਵਰਕਰਾਂ ਇਹਨਾਂ ਵਾਸਤੇ ਵੋਟਾਂ ਮੰਗੋ, ਘੱਗਰੇ ਪਾ ਕੇ ਜਾਗੋਆਂ ਕੱਢਦੀਆਂ, ਠੀਕ ਹੈ, ਫੇਰ ਤਾਂ ਸਾਰਾ ਕੁਝ ਸਹੀ ਹੈ। ਜੇ ਤੁਸੀਂ ਹੋਰ ਕਿਸੇ ਪਾਰਟੀ ਦੇ ਪਲੇਟਫਾਰਮ ਤੇ ਕੰਮ ਕਰੋਗੇ, ਇਹਨਾਂ ਤੋਂ ਬਰਦਾਸ਼ਤ ਨਹੀਂ ਹੁੰਦਾ।
ਜਿਹੜੀ ਪਾਰਟੀ ਦੇ ਵਿੱਚ ਤੁਸੀਂ ਮੌਜੂਦ ਹੋ, ਉਹਨਾਂ ਦੇ ਇਸਤਰੀ ਵਿੰਗ ਦੇ ਆਗੂ ਹੋ, ਉਸ ਪਾਰਟੀ ਦੇ ਜਦੋਂ ਮੁੱਖ ਮੰਤਰੀ ਪੰਜਾਬ ਹੁੰਦੇ ਸੀ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੂੰ ਬਹੁਤ ਘੇਰਦੇ ਰਹੇ ਆ ਤੁਸੀਂ, ਉਹਨਾਂ ਦੇ ਖਿਲਾਫ ਬਹੁਤ ਪ੍ਰੋਟੈਸਟ ਕਰਦੇ ਰਹੇ ਆ, ਉਦੋਂ ਨਹੀਂ ਉਹਨਾਂ ਨੇ ਤੁਹਾਨੂੰ ਬਾਹਰ ਕੱਢਿਆ?
ਬਿਲਕੁਲ ਨਹੀਂ ਜੀ। ਬਾਦਲ ਸਾਹਿਬ ਤਾਂ ਤਿੰਨ ਸਾਲ ਅਸੀਂ ਇੰਨਾ ਲੜੇ ਆ, ਮੈਂ ਜੇਲ੍ਹ ਰਹੀ ਹਾਂ ਵੀਹ ਵੀਹ ਦਿਨ। ਜੇ ਜੇ ਇਹੋ ਜਿਹੇ ਕੰਮ ਕਰਨੇ ਹੁੰਦੇ ਉਹਨਾਂ ਨੇ ਤਾਂ ਉਹ ਤਾਂ ਮੈਨੂੰ ਵੀਹ ਦਿਨ ਜੇਲ੍ਹ ਤੋਂ ਬਾਅਦ ਹੀ ਕਹਿੰਦੇ ਵੀ ਤੇਰੀਆਂ ਤਾਂ ਛੁੱਟੀਆਂ ਮੁੱਕ ਗਈਆਂ, ਹੁਣ ਤੂੰ ਘਰੇ ਜਾ। ਮੈਂ ਭੁੱਖ ਹੜਤਾਲਾਂ ਤੇ ਬੈਠੀ, ਮਰਨ ਵਰਤਾਂ ਤੇ ਬੈਠੀ। ਉਹਨਾਂ ਨੇ ਬੇਸ਼ੱਕ ਅਸੀਂ ਬਹੁਤ ਲੜੇ ਆ, ਮੈਂ ਜੇਲ੍ਹਾਂ ਕੱਟੀਆਂ, ਪਰ ਉਹਨਾਂ ਨੇ ਕਦੇ ਵੀ ਸਾਡੇ ਤੇ ਇਹੋ ਜਿਹੇ ਹਮਲੇ ਨਹੀਂ ਕੀਤੇ ਸੀ। ਦੇਖੋ, ਇੱਕ ਘਟੀਆ ਸਰਕਾਰ ਹੈ। ਜੇ ਇਹਨਾਂ ਦਾ ਬੌਸ ਜੇਲ੍ਹ ਦੇ ਵਿੱਚ ਬੈਠਾ, ਉਹਦੇ ਲਈ ਤਾਂ ਇਹ ਤਾੜੀਆਂ ਮਾਰਦੇ ਆ, ਧਰਨੇ ਪ੍ਰਦਰਸ਼ਨ ਕਰਦੇ ਆ ਜਾ ਕੇ, ਬਹੁਤ ਧੱਕਾ ਹੋਇਆ, ਠੀਕ ਹੈ, ਪਰ ਆਪ ਇਹ ਲੋਕਾਂ ਨਾਲ ਕੀ ਕਰ ਰਹੇ ਆ? ਇਹਨਾਂ ਦਾ ਤਾਂ ਦੋਗਲਾ ਕਰਤਾਰ ਹੈ ਇਹਨਾਂ ਦਾ। ਇਹ ਜਿਹੜਾ ਬਰਦਾਸ਼ਤ ਨਹੀਂ ਕਰਦੇ ਇਹ ਕਿ ਕੋਈ ਜਿਹੜਾ ਹੈਗਾ ਇਹਨਾਂ ਦੇ ਉਲਟ ਬੋਲੇ।
ਨਹੀਂ, ਤੁਸੀਂ ਅੱਜ ਫਰੀਦਕੋਟ ਦੇ ਵਿੱਚ ਕਿਉਂ ਪਹੁੰਚੇ ਆ? ਕਿਉਂਕਿ ਜਿਹੜੇ ਐਮ ਐਲ ਏ ਵੀ ਜਿਹੜੇ ਮਲੋਟ ਤੋਂ ਨੇ, ਜਿਹੜੇ ਮੰਤਰੀ ਨੇ ਬਲਜੀਤ ਕੌਰ, ਉਹ ਜ਼ਿਆਦਾਤਰ ਉੱਥੇ ਵਿਚਰਦੇ ਵੀ ਉੱਥੇ ਆਪਦੇ ਹਲਕੇ ਦੇ ਵਿੱਚ ਹੀ ਹੈ, ਉੱਥੇ ਜਾ ਕੇ ਉਹਨਾਂ ਦਾ ਵਿਰੋਧ ਕਿਉਂ ਨਹੀਂ ਕੀਤਾ? ਅੱਜ ਤੁਸੀਂ ਫਰੀਦਕੋਟ ਦੇ ਵਿੱਚ ਕਿਉਂ ਪਹੁੰਚੇ ਉਹਨਾਂ ਨਿੱਜੀ ਰਿਹਾਇਸ਼ ਦੇ ਬਾਹਰ?
ਇਹ ਗੱਲ ਇਦਾਂ ਹੈਗੀ ਹੈ ਜੀ, ਮਲੋਟ ਹੁੰਦੇ ਨਹੀਂ ਉਹ। ਕਹਿਣ ਨੂੰ ਹੀ ਹੈਗਾ ਵੀ ਉਹ ਮਲੋਟ ਹੁੰਦੇ ਆ, ਉਹ ਮਲੋਟ ਨਹੀਂ ਹੁੰਦੇ। ਅਸੀਂ ਬਹੁਤ ਸਾਰੇ ਧਰਨੇ ਪ੍ਰਦਰਸ਼ਨ ਮਲੋਟ ਵੀ ਕੀਤੇ ਹੈਗੇ ਆ। ਤਾਂ ਜਿਹੜਾ ਇਹ ਉਹਨਾਂ ਦਾ ਪਰਮਾਨੈਂਟ ਰੈਜ਼ੀਡੈਂਸ ਹੈ ਇਹ, ਤੇ ਠੀਕ ਹੈ, ਅਸੀਂ ਇਹ ਆਏ ਆ ਵੀ ਉੱਥੇ ਆਵਾਜ਼ ਬੁਲੰਦ ਕਰਨ ਆਏ ਆ ਉਹਦੇ ਘਰ ਦੇ ਸਾਹਮਣੇ ਵੀ ਤੁਸੀਂ ਸਾਡੇ ਨਾਲ ਧੱਕਾ ਕਰ ਰਹੇ ਹੋ।
ਚੰਡੀਗੜ੍ਹ ਵੀ ਜਾ ਸਕਦੇ ਸੀ।
ਚੰਡੀਗੜ੍ਹ ਵੀ ਜਾਵਾਂਗੇ, ਉੱਥੇ ਤਾਂ ਡਾਇਰੈਕਟਰ ਦਫ਼ਤਰ ਹੈ ਨਾ, ਹੋਰ ਸੈਕਟਰੀਏਟ ਤਾਂ ਸਾਨੂੰ ਧਰਨਾ ਥੋੜਾ, ਸਿਵਲ ਸੈਕਟਰੀਏਟ ਸਾਨੂੰ ਕੌਣ ਜਾਣ ਦੇਊਗਾ? ਉਹ ਤਾਂ ਚੰਡੀਗੜ੍ਹ ਤਾਂ ਜਿਹੜਾ ਡਾਇਰੈਕਟਰ ਉਹਦੇ ਤੇ ਧਰਨਾ ਲਾਵਾਂਗੇ ਅਸੀਂ ਚੌਂਤੀ 'ਚ। ਪਰ ਜੇ ਮੰਤਰੀ ਨੂੰ ਘੇਰਨਾ ਹੈਗਾ ਤਾਂ ਮੰਤਰੀ ਦਾ ਜਿਹੜਾ ਦਫ਼ਤਰ ਹੈਗਾ ਉੱਥੇ ਹਾਲ ਕੀ ਹੈ, ਤੁਸੀਂ ਵੇਖਿਆ ਕਿਤੇ ਜਾ ਕੇ? ਉੱਥੇ ਉੱਥੇ ਬੈਠਣ ਨੂੰ ਥਾਂ ਨਹੀਂ, ਖੜਨ ਨੂੰ ਥਾਂ ਨਹੀਂ, ਬੁਰਾ ਹਾਲ ਹੈਗਾ ਐਡਵਰਡਗੰਜ ਜਿੱਥੇ ਉਹਨਾਂ ਨੇ ਦਫ਼ਤਰ ਬਣਾਇਆ ਹੋਇਆ। ਸੋ ਅਸੀਂ ਇਹੀ ਸੋਚਿਆ ਵੀ ਅਸੀਂ ਉਹਨਾਂ ਦੇ ਰੈਜ਼ੀਡੈਂਸ ਤੇ ਜਾ ਕੇ ਪ੍ਰਦਰਸ਼ਨ ਕਰਾਂਗੇ।
ਅੱਜ ਅੱਤ ਦੀ ਗਰਮੀ ਹੈ, ਪਰ ਫਿਰ ਉਸ ਦੇ ਬਾਵਜੂਦ ਵੀ ਇੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਤੁਹਾਡੀਆਂ ਆਂਗਣਵਾੜੀ ਵਰਕਰਸ ਇੱਥੇ ਪਹੁੰਚੀਆਂ ਨੇ, ਕਿੱਥੋਂ ਕਿੱਥੋਂ ਇਹ ਪਹੁੰਚੀਆਂ ਅੱਜ?
ਅੱਜ ਅਸੀਂ ਜਿਹੜਾ ਹੈਗਾ ਆਂਗਣਵਾੜੀ ਵਰਕਰ ਪਠਾਨਕੋਟ ਤੋਂ ਵੀ ਆਈਆਂ ਹੋਈਆਂ, ਆਂਗਣਵਾੜੀ ਵਰਕਰ ਮੁਹਾਲੀ ਤੋਂ ਵੀ ਆਈਆਂ ਹੋਈਆਂ। ਸੋ ਅਸੀਂ ਸਾਰੇ ਪੰਜਾਬ ਦੇ ਵਿੱਚੋਂ ਇੱਥੇ ਪਹੁੰਚੇ ਆ। ਬੇਸ਼ੱਕ ਗਰਮੀ ਹੈ, ਬਹੁਤ ਜ਼ਿਆਦਾ ਗਰਮੀ ਹੈ, ਪਰ ਜੇ ਸਰਕਾਰ ਨੇ ਹਮਲਾ ਹੀ ਸਾਡੇ ਤੇ ਉਸ ਵੇਲੇ ਕੀਤਾ ਨਾ, ਹਾਲ ਛੁੱਟੀਆਂ ਚੱਲ ਰਹੀਆਂ ਸਾਡੀਆਂ, ਆਂਗਣਵਾੜੀ ਕੇਂਦਰ ਬੰਦ ਆ, ਅਸੀਂ ਛੁੱਟੀਆਂ ਤੇ ਆ, ਪਰ ਇਹਨਾਂ ਨੇ ਉਸ ਵੇਲੇ ਸਾਡੇ ਤੇ ਹਮਲਾ ਕੀਤਾ ਤਾਂ ਜੋ ਇਹਨਾਂ ਨੇ ਸੋਚਿਆ ਵੀ ਇਹ ਆਏ ਤਾਂ ਜਿਹੜੀਆਂ ਛੁੱਟੀਆਂ ਕੱਟ ਰਹੀਆਂ ਹੋਣਗੀਆਂ, ਆਰਾਮ ਨਾਲ ਬੈਠੀਆਂ ਹੋਣਗੀਆਂ, ਆਪਾਂ ਇਹਨਾਂ ਦੀ ਪ੍ਰਧਾਨ ਨੂੰ ਕੱਢੋ ਬਾਹਰ।
ਹੋ ਸਕਦਾ ਜਿਹੜੀਆਂ ਅੱਜ ਉਮੀਦਾਂ ਨੂੰ ਲੈ ਕੇ ਤੁਸੀਂ ਆਏ ਹੋ, ਉਹ ਤੁਹਾਡੀਆਂ ਉਮੀਦਾਂ ਕਿਤੇ ਨਾ ਕਿਤੇ ਖਰੀਆਂ ਉਤਰਨਗੀਆਂ, ਸਰਕਾਰ ਖਰੀ ਉਤਰੂਗੀ, ਜਾਂ ਜਿਹੜੇ ਬਲਜੀਤ ਕੌਰ ਮੰਤਰੀ ਨੇ ਉਹ ਕਿਤੇ ਨਾ ਕਿਤੇ ਤੁਹਾਡੀ ਸੁਣਵਾਈ ਕਰਨਗੇ।
ਦੇਖੋ, ਹਰ ਕੋਈ ਜਿਹੜਾ ਵੀ ਪ੍ਰੋਟੈਸਟ ਕਰਦਾ, ਉਹ ਇਹ ਸੋਚ ਕੇ ਪ੍ਰੋਟੈਸਟ ਕਰਦਾ ਵੀ ਉਹਦੀ ਗੱਲ ਸੁਣੀ ਜਾਊਗੀ, ਠੀਕ ਹੈ। ਉਹ ਇਹ ਮੰਨ ਕੇ ਹੀ ਚੱਲਦਾ ਹੈ। ਕੋਈ ਵੀ ਬੰਦਾ ਜਿਹੜਾ ਹੈਗਾ, ਉਹ ਇਹ ਕਹਿੰਦਾ ਵੀ ਹਾਂ ਠੀਕ ਹੈ, ਅਸੀਂ ਜਾਂਦੇ ਹਾਂ, ਆਪਦੀ ਆਵਾਜ਼ ਬੁਲੰਦ ਕਰਦੇ ਹਾਂ, ਧਰਨਾ ਪ੍ਰਦਰਸ਼ਨ ਕਰਦੇ ਹਾਂ, ਸਾਡੀ ਆਵਾਜ਼ ਸੁਣੀ ਜਾਊਗੀ। ਅਸੀਂ ਵੀ ਚਾਹੁੰਦੇ ਹਾਂ ਵੀ ਸਾਡੀ ਆਵਾਜ਼ ਸੁਣੀ ਜਾਵੇ।
ਅਗਲਾ ਸਾਡਾ ਫਿਰ ਸੰਘਰਸ਼ ਕਿਸ ਤਰੀਕੇ ਦਾ ਹੋਊਗਾ?
ਇਹ ਤਾਂ ਸੰਘਰਸ਼ ਚੱਲੂਗਾ ਜੀ, ਹੁਣ ਤਰੀਕੇ ਤਾਂ ਹੁਣ ਕੋਈ ਵੀ ਹੋ ਸਕਦੇ ਆ, ਹੁਣ ਤਾਂ ਲੜਾਈ ਦੇ ਮੈਦਾਨ 'ਚ।
ਅੱਜ ਕਿੰਨਾ ਟਾਈਮ ਇੱਥੇ ਤੁਸੀਂ ਕਰੋਗੇ ਰੋਸ ਪ੍ਰਦਰਸ਼ਨ?
ਅਸੀਂ ਇੱਥੇ ਰੋਸ ਪ੍ਰਦਰਸ਼ਨ ਕਰਕੇ, ਆਪਦੀ ਗੱਲ ਇੱਥੇ ਰੱਖ ਕੇ, ਅਸੀਂ ਬਾਅਦ ਚ ਚੌਂਕ 'ਚ ਜਾਵਾਂਗੇ, ਉੱਥੇ ਜਾ ਕੇ ਪੁਤਲਾ ਸਾੜਾਂਗੇ।
Thank you very much. ਤਾਂ ਇਹ ਸਨ ਕੌਮੀ ਪ੍ਰਧਾਨ ਆਂਗਣਵਾੜੀ ਵਰਕਰਸ ਦੇ ਹਰਗੋਬਿੰਦ ਕੌਰ। ਤਾਂ ਇਹਨਾਂ ਦੀ ਜਿਹੜੀ ਜੋ ਅਗਵਾਈ ਹੇਠ ਜਿਹੜਾ ਇਹ ਅੱਜ ਇੱਥੇ ਪ੍ਰੋਟੈਸਟ ਜਿਹੜਾ ਕੀਤਾ ਜਾ ਰਿਹਾ, ਦੱਸਿਆ ਉਹਨਾਂ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਸਰਕਾਰਾਂ ਨੇ ਉਹਨਾਂ ਦੇ ਸਾਹਮਣੇ ਜਿਹੜਾ ਇਹਨਾਂ ਨੇ ਗੱਲਾਂ ਰੱਖੀਆਂ, ਆਪਦੀਆਂ ਮੰਗਾਂ ਰੱਖੀਆਂ ਨੇ, ਉਹਨਾਂ ਦੀ ਪੂਰਤੀ ਨਹੀਂ ਕੀਤੀ ਜਾ ਸਕਦੀ। ਹਾਲਾਂਕਿ ਇਹਨਾਂ ਦੀਆਂ ਸੇਵਾਵਾਂ ਵੀ ਜਿਹੜੀਆਂ ਖਤਮ ਕੀਤੀਆਂ ਜਾ ਚੁੱਕੀਆਂ ਨੇ। ਹੁਣ ਇਸ ਤੋਂ ਬਾਅਦ ਇਹਨਾਂ ਵੱਲੋਂ ਇੱਕ ਰੋਸ ਪ੍ਰਦਰਸ਼ਨ ਵੀ ਕੀਤਾ ਜਾਵੇਗਾ, ਰੋਸ ਮਾਰਚ ਵੀ ਕੱਢਿਆ ਜਾਵੇਗਾ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।